ਅੱਜ ਹੈਗੀ ਹੈ ਚੌਦਾਂ ਤਰੀਕ, ਦਿਨ ਹੈਗਾ ਸੋਮਵਾਰ ਤੇ ਟਾਈਮ ਹੋ ਗਿਆ ਜੀ ਚਾਰ ਵੱਜ ਕੇ ਚਾਲੀ ਮਿੰਟ। ਆਪਾਂ ਪਹੁੰਚ ਗਏ ਹਾਂ ਸੱਚਖੰਡ ਸ਼੍ਰੀ ਸੱਚਖੰਡ ਪਹੁੰਚ ਗਏ ਆਪਾਂ। ਤੇ ਅੱਜ ਆਪਣੀ ਹੈਗੀ ਆ ਵਾਪਸੀ। ਬਸ ਬੱਚੇ ਆਪਣੇ ਉਹ ਅੱਗੇ ਜਾਂਦੇ, ਉਹ ਫਤਿਹ ਆ। ਹਜੇ ਸਾਡੇ ਕਾਫੀ ਅੱਧੇ ਮੈਂਬਰ ਪਿੱਛੇ ਆ ਤੇ ਅਸੀਂ ਪਹਿਲਾਂ ਆ ਗਏ ਆ। ਮਤਲਬ ਪਹਿਲਾਂ ਤਿਆਰ ਹੋ ਗਏ, ਪਹਿਲਾਂ ਆ ਗਏ ਤੇ ਉਹ ਪਿੱਛੇ ਆ, ਆਉਂਦੇ ਆ। ਨਹੀਂ ਹੋਈ।
ਅਰਦਾਸ ਕਰੀ ਪ੍ਰਭ ਆਪਣੇ ਆਗੇ। ਸੁਣ ਸੁਣ ਜੀਵਾਂ ਤੇਰੀ ਬਾਣੀ।
ਇੱਕ ਬਾਬਾ ਜੀ ਗਾਗਰ ਗੋਦਾਵਰੀ ਨਦੀ ਚ ਲੈ ਕੇ ਆਉਂਦੇ ਤੇ ਇੱਕ ਆ ਬਾਉਲੀ ਵਿੱਚੋਂ ਭਰਦੇ ਆ।
ਗਾਇਸ ਆਪਾਂ ਗਾ- ਇੱਕ ਮਿੰਟ ਫਟੇ। ਗਾਇਸ, ਆਪਾਂ ਅੱਜ ਚੱਲੇ, ਮਨ ਨਹੀਂ ਕਰਨ ਦੇ ਜਾਣ ਦਾ।
ਹੂੰ।
ਮੇਰਾ ਵੀ।
ਆਂਦੀ ਜਾ ਕੇ ਤੇ ਉਹ ਬਾਉਲੀ ਚੋਂ ਜਲ ਲੈ ਕੇ ਆਉਂਦੇ ਬਾਬਾ ਜੀ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਘਟ ਆਪਣੇ ਤੇਰੇ। ਸੋ ਕਉ ਡਰ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਏ।
ਲਓ ਜੀ, ਆਪਾਂ ਇੱਥੇ ਸਮਾਨ ਕੱਢ ਲਿਆ ਵਾ, ਕਮਰੇ 'ਚੋਂ ਕੱਢ ਲਿਆ ਤੇ ਸਾਰਿਆਂ ਨੇ ਮਤਲਬ ਤਿਆਰੀ ਹੈ ਤੇ ਬੱਚੇ ਕਹਿਣ ਡੇ ਜੀਅ ਨਹੀਂ ਕਰਨ ਦਿਆ ਜਾਣ ਨੂੰ, ਜੀਅ ਨਹੀਂ ਕਰਨ ਦਿਆ, ਹੋਰ ਰਹੀਏ, ਹੋਰ ਰਹੀਏ, ਤੇ ਪਰ ਘਰੇ ਤੇ ਜਾਣਾ ਹੀ ਪੈਣਾ ਹੈ ਨਾ।
ਗਾਇਸ, ਆਪਾਂ ਚੱਲੇ ਅੱਜ, ਆਪਣਾ ਮਨ ਨਹੀਂ ਕਰਨ ਡਿਆ ਜਾਣ।
ਤੇ ਬਸ ਆਪਾਂ ਸਮਾਨ ਸਮੂਨ ਕੱਢ ਕੇ ਲੈ ਆਂਦਾ। ਬਸ ਹੁਣ ਇੱਥੋਂ ਕੋਈ ਬੱਸ ਬਾਬਾ ਜੀ ਦੀ ਵੇਖਦੇ ਹਾਂ ਤੇ ਫਿਰ ਆਪਾਂ ਜਾਂਦੇ ਹਾਂ ਸਟੇਸ਼ਨ 'ਤੇ।
ਲਓ ਜੀ, ਆਪਣੀ ਅੱਜ ਹੈ ਵਾਪਸੀ, ਚੌਦਾਂ ਤਰੀਕ ਹੋ ਗਈ ਆ, ਦਿਨ ਹੈਗਾ ਸੋਮਵਾਰ ਦਾ। ਅੱਜ ਦੀ ਵਾਪਸੀ ਆ ਆਪਣੀ। ਹਫ਼ਤੇ ਦੀ ਆਪਾਂ ਯਾਤਰਾ ਕਰ ਲਈ ਆ। ਤੇ ਹਫ਼ਤੇ ਦੀ ਯਾਤਰਾ ਕਰ ਲਈ ਆ, ਸਾਰਾ ਸਮਾਨ ਸਮੂਨ ਬਾਹਰ ਕੱਢ ਲਏ ਵਾ। ਸਮਾਨ ਹੀ ਬੜਾ ਜ਼ਿਆਦਾ ਹੋ ਗਿਆ। ਤੇ ਲਓ ਜੀ, ਆਪਾਂ ਪਹੁੰਚ ਗਏ ਆ ਸਟੇਸ਼ਨ ਤੇ, ਤੇ ਅਜੇ ਸਵਾ ਅੱਠ ਹੋਏ ਆ ਤੇ ਸਵਾ ਸਾਢੇ ਨੌ, ਸਵਾ ਨੌ ਟ੍ਰੇਨ ਲੱਗੂਗੀ। ਆ ਵੇਖੋ ਜੀ, ਆ ਵੇਖੋ ਸਾਰੀਆਂ ਸੰਗਤਾਂ, ਬੈਗ ਹੀ ਬੜੇ ਹੋ ਗਏ ਸਾਡੇ ਤੋਂ ਤੇ
ਕਰਨ ਡਿਆ ਵਾ।
ਬੈਗ।
देखो हमारा बैग,
ਆ ਵੇਖੋ ਕਿੰਨੇ ਬੈਗ ਹੋ ਗਏ, ਕਿੰਨੇ ਖੜੇ ਸੀ ਸਾਰੇ, ਇੱਕ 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 ਪਾ- इसमें ਪਾਣੀ ਹੈ।
इसमें इसमें भी पानी है। और भी पानी है, ए और झोले में भी पानी है।
ਆ ਪਾਣੀ। ਇੱਕ ਇੱਕ ਬੰਦੇ ਨੇ ਦੋ ਦੋ ਨਿਊ ਬੈਗ ਲੈ ਲਏ। ਕਿੰਨੇ ਕਿੰਨੇ ਬੈਗ ਹੋ ਗਏ ਆਪਣੇ ਕੋਲ। ਲਓ ਜੀ, ਇੱਥੇ ਹੋ ਗਿਆ ਸਾਢੇ ਨੌ ਤੇ ਟ੍ਰੇਨ ਆਪਣੀ ਚੱਲ ਪਈ ਆ ਨੰਦੇੜ ਸਾਹਿਬ ਤੋਂ। ਨੰਦੇੜ ਸਾਹਿਬ ਤੋਂ ਆਪਾਂ ਚੱਲ ਪਏ।
ਗਾਇਸ, ਆਪਾਂ ਨਿਕਲ ਚੁੱਕੇ ਆ।
ਹਾਂਜੀ, ਬਸ
ਗਾਇਸ, ਬਹੁਤ ਦੁੱਖ ਹੁੰਦਿਆ।
ਕੋਈ ਗੱਲ ਨਹੀਂ, ਫੇਰ ਆਵਾਂਗੇ। ਤੇ ਇੱਕ ਸਾਡਾ ਉਹ ਬੈਠਾ ਉੱਤੇ, ਬਾਏ ਕਰ ਦੋ। ਲਾਉਣੇ ਥੱਲੇ ਹੁਣ ਤੈਨੂੰ। ਤੇ ਆਪਾਂ ਚੱਲ ਪਏ ਆ ਵਾਹਿਗੁਰੂ ਜੀ।
ਗਾਇਸ, ਆਪਾਂ ਚੱਲ ਪਏ ਆ, ਟ੍ਰੇਨ ਥੋੜੀ ਥੋੜੀ ਤੇਜ਼ ਹੁੰਦੀ ਆ।
ਹਾਂਜੀ,
ਗਾਇਸ, ਆਪਾਂ ਜਾਣਾ ਚਾਹੀਦਾ ਵਾ।
ਉਹਦੇ ਨੰਗੇ ਪੈਰੀ ਗਏ ਵਾਸ਼ਰੂਮ। ਅੰਕਲ, ਉਹ ਨੰਗੇ ਪੈਰੀ ਗਏ ਵਾਸ਼ਰੂਮ।
ਗਾਇਸ, ਆਪਣੀ ਟ੍ਰੇਨ ਤੁਰ ਪਈ ਆ। ਅਭੀ ਤਾਂ
ਇੱਥੇ ਵੇਖ ਲਓ ਕਿੰਨੀ ਹਰਿਆਲੀ ਹਰਿਆਲੀ ਤੇ ਆ ਨਾ ਥੰਮ ਜਿਹਦਾ ਨਿਸ਼ਾਨ ਨਾ ਬੜਾ ਸੋਹਣਾ ਲੱਗਦਾ ਪਹਾੜਾਂ ਜਿਹੇ ਦੇ ਉੱਪਰ, ਬੜਾ ਵਧੀਆ ਲੱਗਦਾ ਵਾ। ਹਰਿਆਲੀ ਹਰਿਆਲੀ ਤੇ ਐ ਠੰਡੀ ਠੰਡੀ ਹਵਾ ਤੇ ਥੋੜ੍ਹਾ ਥੋੜ੍ਹਾ ਮੀਂਹ ਪੈਂਦਾ ਪੈਣ ਡਿਆ ਸੀਗਾ ਜਦੋਂ ਵਾਪਸ ਆਏ ਅਸੀਂ ਜਾਂਦਿਆਂ ਵੀ। ਇੱਥੇ ਮਨਵਾੜ ਪਹੁੰਚ ਕੇ ਤੇ ਮਨਵਾੜ ਸਾਰਿਆਂ ਨੇ ਅਨਾਰ ਲਏ, ਅਨਾਰ ਹੀ ਲਿਫਾਫਿਆਂ 'ਚ ਬਸ ਇਸ ਤਰ੍ਹਾਂ ਇਹਨਾਂ ਪੈਕਿੰਗ ਕੀਤੇ। ਸੌ ਰੁਪਏ ਦੇ ਸਾਢੇ ਤਿੰਨ ਕਿੱਲੋ, ਕੋਈ ਚਾਰ ਕਿੱਲੋ ਕਹਿੰਦਾ, ਕੋਈ ਸਾਢੇ ਤਿੰਨ ਕਿੱਲੋ ਹੀ, ਪਤਾ ਨਹੀਂ ਤਿੰਨ ਹੀ ਜਾਂ ਸਾਢੇ ਤਿੰਨ ਹੀ, ਇਹਨਾਂ ਨਹੀਂ ਪਤਾ। ਮਤਲਬ ਪੈਕਿੰਗ ਲਿਫਾਫਾ ਫੜਾਈ ਜਾਂਦੇ ਸੀ ਤੇ ਸਾਰਿਆਂ ਨੇ ਬੜੇ ਅਨਾਰ ਖਰੀਦੇ, ਸਾਰੀ ਟ੍ਰੇਨ ਨੇ ਬਹੁਤ ਅਨਾਰ ਖਰੀਦੇ। ਤੇ ਬਸ ਆ ਵੇਖੋ ਕਿੰਨਾ ਸੋਹਣਾ ਵਾ, ਮਤਲਬ ਕਿ ਜਾਂਦੇ ਵਕਤ ਜਦੋਂ ਉੱਧਰੋਂ ਜਾਣਾ ਸੀ ਉਦੋਂ ਲੰਗਰ ਹੀ ਹੁਣ ਨਹੀਂ ਹੈਗਾ ਇਹ।
ਲਓ ਜੀ, ਆਪਾਂ ਇੱਥੇ ਪਹੁੰਚ ਗਏ ਮਨਵਾੜ ਤੇ।
ਗਾਇਸ, ਆਪਣੀ ਟ੍ਰੇਨ ਚੱਲਣ ਲੱਗੀ ਆ।
ਆਏ ਆ ਉਤਰ ਗਈ ਬੰਨਾ।
ਲਓ ਜੀ, ਆਪਾਂ ਇੱਥੇ ਆ ਗਏ ਹਾਂ ਦਿੱਲੀ ਤੇ ਦਿੱਲੀ ਉਤਰ ਗਈ ਆ ਮਨਪ੍ਰੀਤ ਤੇ ਇੱਕ ਮੇਰੇ ਫੁੱਫੜ ਜੀ ਉਤਰ ਗਏ ਆ। ਤੇ ਲਓ ਜੀ, ਆਪਾਂ ਇੱਥੇ ਆ ਗਏ ਲੁਧਿਆਣੇ ਤੇ ਲੁਧਿਆਣੇ ਹੁਣ ਬੜੀ ਸੰਗਤ ਉਤਰਨੀ ਆ ਤੇ ਕਾਫੀ ਹੈ ਨਾ ਕਿ ਸੰਗਤ ਜਿਹੜੀ ਉਤਰ ਗਈ ਹੁਣ।
ਲੁਧਿਆਣਾ।
ਤੇ ਆ ਸਾਡੇ ਨਾਲ ਦੀ ਸੀਟਾਂ ਤੇ ਸੀਗੀ ਸਾਡੇ ਨਾਲ ਹੀ, ਮਤਲਬ ਕਿ ਉਹ ਦੀਦੀ ਹੋਣੀ, ਭਾਜੀ ਤੇ ਇੱਕ ਉਹਨਾਂ ਦੀ ਮੰਮੀ ਸੀ ਤੇ ਪੰਜ ਛੇ ਸਵਾਰੀਆਂ ਉਹਨਾਂ ਦੇ ਦੂਸਰੇ ਡੱਬੇ 'ਚ ਸੀਗੀਆਂ।
ਸਵਾਰੀਆਂ ਉਤਰਨ ਲੱਗੀਆਂ ਆਪਣੀਆਂ ਲੁਧਿਆਣੇ। ਕਿੰਨਾ ਰਸ਼ ਵਾ,
ਇਸ ਤਰ੍ਹਾਂ ਕਰਕੇ ਸਾਡੀਆਂ ਵੀ ਅੱਧੀਆਂ ਸਵਾਰੀਆਂ ਆਉਂਦੀਆਂ ਦੂਜੇ ਡੱਬੇ 'ਚ ਹੀ ਤੇ ਅਸੀਂ ਚਾਰ ਪੰਜ ਜਣੇ ਅਸੀਂ ਇੱਧਰ ਹਾਂ ਜਿਹੜੇ ਡੱਬੇ 'ਚ।
ਕਿੰਨਾ ਰਸ਼ ਹੈ ਨਾ ਇੱਥੇ।
ਬਸ ਇਸ ਤਰ੍ਹਾਂ ਆਉਂਦੇ ਸੀਟਾਂ ਮਿਲੀਆਂ, ਇਕੱਠੀ ਸੀਟ ਨਹੀਂ ਮਿਲੀ ਤੇ ਬਸ ਹੁਣ ਇੱਥੇ ਲੱਗੇ ਤੇ ਇਹਨਾਂ ਨਾਲ ਵਾਹਵਾ ਪਿਆਰ ਜਿਹਾ ਪੈ ਗਿਆ ਬੱਚਿਆਂ ਦਾ ਬਹੁਤ ਤੇ ਆਪਣਾ ਵੀ ਚਲੋ ਹੈ ਨਾ।
ਤੇ ਉਹ ਦੀਦੀ ਦੀਦੀ ਤੇ ਉਹਨੂੰ ਉਹਨਾਂ ਦੇ ਹਸਬੈਂਡ ਨੂੰ ਵੀਰ ਜੀ ਵੀਰ ਜੀ ਕਰਨ ਦਈਆਂ ਸੀ, ਬੱਚੇ ਕਰਨ ਦਏ ਦੀਦੀ ਬਾਏ, ਦੀਦੀ ਬਾਏ, ਫਤਿਹ ਵੀ ਤੇ ਉਹ ਵੀ ਤੇ ਆਓ ਆਂਟੀ ਵੀ, ਮਤਲਬ ਬੜਾ ਵਧੀਆ ਲੱਗਾ ਹੈ ਨਾ ਸੰਗਤ ਦੇ ਨਾਲ। ਚਲੋ ਰਲਦੇ ਮਿਲਦੇ ਗਏ, ਜਾਂਦੇ ਵੀ ਸਾਨੂੰ ਇਸ ਤਰ੍ਹਾਂ ਦੀ ਸੰਗਤ ਮਿਲ ਗਈ ਸੀ ਮਤਲਬ ਬੜੀ ਵਧੀਆ, ਤੇ ਆਉਂਦਿਆਂ ਵੀ ਸਾਨੂੰ ਬੜੀ ਵਧੀਆ ਸੰਗਤ ਜਿਹੜੀ ਮਿਲ ਗਈ ਰਲ ਮਿਲ ਕੇ। ਚਲੋ ਹੈ ਨਾ ਟਾਈਮ ਪਾਸ ਹੋ ਗਿਆ, ਗੱਲਾਂ ਬਾਤਾਂ ਮਾਰਦਿਆਂ ਦਾ ਬੜਾ ਵਧੀਆ, ਮਤਲਬ ਕਿ ਸੰਗਤ ਚਲੋ ਯਾਤਰਾ ਸੰਗਤ ਦੇ ਨਾਲ ਹੀ ਆ। ਤੇ ਆ ਵੇਖੋ ਫਤਿਹ ਕੀ ਕਰਨ ਦਿਆ ਸੀਗਾ।
ਫਤਿਹ ਨਾ ਪੁੱਤ,
ਬੜਾ ਵਧੀਆ ਲੱਗਾ, ਉੱਥੋਂ ਆਉਣ ਨੂੰ ਤੇ ਮਨ ਨਹੀਂ ਕਰਦਾ ਸੱਚਖੰਡ ਤੋਂ, ਬੜਾ ਵਧੀਆ ਲੱਗਦਾ ਵਾ।
ਫਤਿਹ ਇੱਧਰ ਹੀ ਉਤਰ ਗਿਆ ਉਹ। ਫਤਿਹ ਉਤਰ ਗਈ ਆਵੇ।
Bye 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 bye.
Bye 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 aunty bye. ਆ ਸਾਡੇ ਭੂਆ ਜੀ ਹੁਣੀ ਉਤਰ ਗਏ ਜਲੰਧਰ ਵਾਲੇ। ਕੋਈ ਗੱਲ ਨਹੀਂ। ਹਾਂ, ਸਾਡੇ ਉੱਤੇ ਉਤਰ ਗਏ ਆ। ਆ ਤਿੰਨ ਮੈਂਬਰ ਬੈਠੇ ਆ ਸਾਡੇ।
ਲਓ ਜੀ, ਜਲੰਧਰ ਆਪਣੇ ਵੱਡੇ ਭੂਆ ਜੀ ਵੀ ਉਤਰ ਗਏ ਤੇ ਆਪਾਂ ਬਸ ਹੁਣ ਬਿਆਸ ਉਤਰਨਾ ਵਾ। ਤੇ ਟ੍ਰੇਨ ਹੌਲੀ ਹੋ ਗਈ ਆ ਤੇ ਸਾਨੂੰ ਇਹ ਗਾ ਕਿ ਆ ਗਏ ਆ ਗਏ, ਤੇ ਉਸ ਟ੍ਰੇਨ ਕਿਤੇ ਪਿੱਛੇ ਹੌਲੀ ਵਾਹਵਾ ਹੋ ਗਈ। ਤੇ ਇੱਥੇ ਮਤਲਬ ਟਾਈਮ ਜਿਹੜਾ ਨੌ ਤੋਂ ਉੱਪਰ ਹੋ ਗਿਆ, ਸਵਾ ਕੁ ਨੌ ਦਾ ਟਾਈਮ ਆ। ਤੇ ਬਸ ਅਸੀਂ ਵੀ ਉੱਠ ਉੱਠ ਕੇ ਖਲੋ ਗਏ ਕਿ ਚੱਲ ਹੁਣ ਉਤਰਦੇ ਹਾਂ, ਕਿਉਂਕਿ ਇੱਥੇ ਜਿਹੜਾ ਫਿਰ ਬਿਆਸ ਇੱਕ ਦੋ ਮਿੰਟ ਹੀ ਖਲੋਂਦੀ, ਸਿਰਫ ਦੋ ਕੁ ਮਿੰਟ ਖਲੋਂਦੇ ਆ। ਤੇ ਅਸੀਂ ਕਿਹਾ ਚੱਲ ਉਤਰ ਉਤਰਾਂ। ਤੇ ਪਾਪਾ ਨੂੰ ਕਿਹਾ ਵਾ ਮਨਮੀਤ ਦੇ ਨੂੰ, ਪਾਪਾ ਖਲੋਤੇ ਇਹਦੇ ਬਿਆਸ ਆਣ ਕੇ। ਜੇ ਅਸੀਂ ਬਿਆਸ ਨਹੀਂ ਪਹੁੰਚੇ, ਇਹਨਾਂ ਦੇ ਪਾਪਾ ਦਾ ਦੋ ਤਿੰਨ ਵਾਰੀ ਫੋਨ ਆ ਗਿਆ ਕਿ ਕਿੱਥੇ ਰਹਿ ਗਏ ਜੇ, ਕਿੱਥੇ ਰਹਿ ਗਏ ਜੇ। ਅਸੀਂ ਕਿਹਾ ਆ ਗਏ ਆ ਗਏ ਬਸ ਹੁਣ ਵੇਖੋ ਕਿੰਨੇ ਟਾਈਮ 'ਤੇ ਪਹੁੰਚਦੇ ਹਾਂ। ਪੰਜ ਦਸ ਮਿੰਟ ਹੋਰ ਲੱਗਦੇ, ਪੰਜ ਕੁ ਮਿੰਟ ਸ਼ਾਇਦ ਲੱਗਣ ਆਖਣ ਡਏ ਸੀਗੇ। ਉਹ ਵੀਰ ਜੀ ਹੋਣਾ ਨੇ ਵੀ ਉਤਰਨਾ ਸੀ ਸਾਡੇ ਨਾਲ ਹੀ, ਉਹਨਾਂ ਨੇ ਬਿਆਸ ਉਤਰਨਾ ਸੀ। ਅਤੇ ਭਾਅ ਜੀ ਮੇਰੇ ਅਤੇ ਇਹਨਾਂ ਨੇ ਵੀ ਇਹ ਕਹਿਣ ਡਏ ਸੀਗੇ ਕਿ ਮੈਂ ਤੈਨੂੰ ਬੈਗ ਬੂਗ ਮੈਂ ਭਾਅ ਜੀ ਲਾ ਕੇ ਫੜਾ ਦਿਓ, ਇਹਦੇ ਬੈਗ ਬੂਗ ਫੜਾ ਦੇਣਗੇ ਭਾਅ ਜੀ ਸਾਨੂੰ। ਅਤੇ ਬਾਕੀ ਆਪਾਂ ਉਤਰਦੇ ਹਾਂ ਜਦੋਂ ਬਿਆਸ ਆਉਂਦਾ ਵਾ। ਬਿਆਸ ਬਸ ਆ ਹੀ ਜਾਣਾ ਵਾ ਹੁਣ।
ਪਾਪਾ ਵੇਖ ਨਿਆਣੇ ਹੋ ਜਾਂਦੇ।
ਆਪਣਾ ਮਾਂ ਪਿਓ ਬੜਾ
ਹਾਂ ਗਾੜੀ, ਹਾਂ ਆ ਜਾ ਫਤਿਹ, ਆ ਗਾੜੀ
ਪਿੱਛੇ ਬਾਊ।
ਪਿੱਛੇ ਹੋਈ ਬਾਹੂ ਨੂੰ ਆਂਦਾ ਲੈ ਆ ਵੇ ਪਿੱਛੇ ਹੋਈ ਬਾਹੂ।
ਲਓ ਜੀ, ਆਪਾਂ ਇੱਥੇ ਪਹੁੰਚ ਗਏ ਹਾਂ ਬਿਆਸ। ਤੇ ਟ੍ਰੇਨ ਮਨ ਇਹ ਮਤਲਬ ਸਲੋਅ ਹੁੰਦੀ ਹੁੰਦੀ ਰੁਕਦੀ ਰੁਕਦੀ ਨਾ ਕਾਫੀ ਸਾਡਾ ਡੱਬਾ ਸੀ ਉੱਥੇ ਜਾ ਕੇ ਲਾਸਟ 'ਤੇ ਉੱਥੇ ਜਾ ਕੇ ਰੁਕੀ ਆ। ਤੇ ਇਹਦੇ ਪਾਪਾ ਪਿੱਛੇ ਖਲੋਤੇ ਸੀ ਤੇ ਪਾਪਾ ਭੱਜ ਕੇ ਜਾਣ ਡਏ ਹੁਣ ਅੱਗੇ। ਤੇ ਚਲੋ ਆਪਾਂ ਬਸ ਹੌਲੀ ਹੋ ਜਾਂਦੀ, ਹੁਣ ਉਤਰਦੇ ਹਾਂ ਆਪਾਂ।
ਪਿੱਛੇ ਰਹਿ ਗਈ ਮੰਮਾ।
ਚਲੋ ਚਲੋ ਪੁੱਤ, ਮੇਰਾ ਸਾਈਡ ਤੇ ਚਲੋ।
ਆ ਗਏ, ਆਵੇ ਆ ਗਿਆ ਪਾਪਾ,
ਆਵੇ ਆ ਗਿਆ ਪਾਪਾ। ਪਾਪਾ ਬੜੇ ਟਾਈਮ।
ਪਾਪਾ ਤੁਸੀਂ ਐਕਟ ਕਰਕੇ
ਆਓ ਲੈ ਲਈ, ਕੀ ਹਾਲ ਜੀ?
ਹੋਏ ਦੱਸ ਵਧੀਆ ਜੀ।
ਆਓ ਲੈ ਲਈ ਹੁਣ।
ਹੋਰ ਸਮਾਨ, ਸਤਿ ਸ਼੍ਰੀ ਅਕਾਲ।
ਤੁਹਾਨੂੰ ਛੱਡ ਦੇ
ਸਤਿ ਸ਼੍ਰੀ ਅਕਾਲ।
ਚੰਗਾ ਫਿਰ, ਬਾਏ ਬਾਏ। ਚੰਗਾ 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 ਭਾਜੀ, ਚੰਗਾ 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 ਭੂਆ, ਚੰਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਧਿਆਨ ਨਾਲ, ਧਿਆਨ ਨਾਲ। ਹਾਂ, ਠੀਕ ਹੈ।
Bye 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 bye.
Fateh Fateh Fateh, bye.
ਇੱਧਰ ਮੇਰੀਆਂ ਬਸ ਭੂਆ ਰਹਿ ਗਈਆਂ, ਭੂਆ ਦੀਆਂ ਦੋ ਕੁੜੀਆਂ ਤੇ ਉਹਨਾਂ ਦਾ ਜਵਾਈ ਸੀ, ਭੂਆ ਦਾ ਦੀਦੀ ਦਾ ਹਸਬੈਂਡ ਵੀ ਨਾਲ ਉਹਨਾਂ ਦਾ ਬੇਟਾ ਸੀ। ਇਹਨਾਂ ਜਣਿਆਂ ਨੇ ਹੁਣ ਅੰਮ੍ਰਿਤਸਰ ਉਤਰਨਗੇ ਤੇ ਆਪਾਂ ਉਤਰ ਗਏ ਇੱਥੇ, ਮਤਲਬ ਕਿ ਸਾਢੇ ਨੌ ਤੋਂ ਉੱਪਰ ਟਾਈਮ ਹੋ ਗਿਆ ਸੀ, ਨੌ ਪੈਂਤੀ ਚਾਲੀ ਦਾ ਟਾਈਮ ਸੀ ਜਦੋਂ ਅਸੀਂ ਉਤਰੇ।
ਜਾ ਮੇਲਾ ਨਿਆਣੇ ਨਿਊਣੇ ਆਪਣੇ ਜਾ ਕੇ।
ਤੇ ਇੱਥੇ ਭਾਈ ਮਿਲਣ ਡਏ, ਮਨਮੀਤ ਦੇ ਪਾਪਾ ਮਿਲਣ ਡਏ, ਭਾਜੀ ਉਹਨਾਂ ਨੂੰ ਆਪਾਂ ਮਿਲੇ ਸਾਰਿਆਂ ਨੂੰ। ਤੇ ਆਪਾਂ ਉਸ ਤੋਂ ਬਾਅਦ ਆਪਾਂ ਚੱਲ ਪਏ ਘਰੇ। ਘਰੇ ਆਣ ਕੇ ਬੱਚੇ ਨਵਾਏ, ਸਾਨੂੰ ਪੌਣੇ ਦਸ ਹੋ ਗਏ ਘਰੇ ਆਉਂਦੇ ਆਉਂਦਿਆਂ ਨੂੰ। ਬੱਚੇ ਬੱਚੇ ਨਵਾ ਕੇ ਆਪਾਂ ਸਿਰ ਸੁਰ ਧੋਤੇ, ਆਪਣੇ ਧੋਤੇ, ਫਿਰ ਉਸ ਤੋਂ ਬਾਅਦ ਆਪਾਂ ਪੈ ਗਏ ਲੰਮੇ।
ਇੱਥੇ ਮੰਮਾ ਮੀਤ ਮੀਤ ਦੀਦੀ ਦਾ ਸਿਰ ਵਾਹੁੰਦੀ ਆ।
ਮੇਰਾ ਵਾਰ
ਮੇਰਾ ਮੇਰਾ ਆਵਾਜ਼ ਆ ਮੰਮਾ ਨੇ ਸਿਰ ਬਾਅਦ ਚ ਮੀਤ ਨੇ ਮੰਮਾ ਮੇਰਾ ਵਾ ਚੱਲ ਮੇਰਾ ਨਹੀਂ ਵਾ ਚੱਲ ਵੀ ਤੇਲ ਦੇ ਦੋ ਹੈ ਤਾਂ ਅੱਜ ਕੱਲ ਦੇ ਕੱਲ ਤੇਲ ਜਵਾਇਆ ਮੀਤ ਦਾ ਪਹਿਲਾਂ ਮੈਂ ਤਾਂ ਤੇਲ ਜਵਾਇਆ ਨਹੀਂ ਤੇ ਅੱਜ ਅੰਦਰ ਜਿਆਦੇ ਵਾਇਆ ਸ਼ੇਰ ਪਿੰਦੇ ਰਾਇਆ ਚੱਲ।
ਅਸੀਂ ਰਾਤੀ ਆਣ ਕੇ ਨਹਾ ਲਿਆ। ਰਾਤੀ ਨਹਾ ਲਿਆ ਸੀ ਆਣ ਕੇ ਘਰੇ ਬੋਲ।
ਹਾਂ, ਲਾਤੀਆਂ ਤੇਲ ਜੋ ਨਹਾ ਲਿਆ ਸੀ, ਇੰਨੀ ਮੈਦ ਸੀ ਨਾ ਕੋਈ ਹਿਸਾਬ ਦੀ ਤੇਲ ਚ ਛਿੰਨਾ ਹੀ ਆਈ ਜਾਇਆ, ਛਿੰਨਾ ਹੀ ਛਿੰਨਾ। ਅਬੇ ਮੈਂ ਛੋਟੇ ਹੁੰਦੇ ਦੁਨੀਆ ਦਿੱਤਾ ਮਾਰਿਆ ਸੀ ਹਨਾ, ਛੋਟੇ ਹੁੰਦੇ ਮਾਰਿਆ। ਅਬੇ ਅਬੇ ਪੂਰੀ ਤਰ੍ਹਾਂ ਦੇ ਮੰਮਾ ਅੰਨਾ ਮਾ ਪੈਨ ਤਾਜੀ ਦਾ ਮਿਸਤਰੀ ਨੂੰ ਮਾਰੇ। ਹਾਂ,
ਉਹ ਤਾਂ ਖਰਾਬ ਹੀ ਕਰਨਾ ਤੂੰ।
ਹੁਣ ਨਾਮ ਦੰਦਾ ਮੰਮਾ, ਮੈਂ ਵੱਡਾ ਹੋ ਗਿਆ ਨਾ, ਹੁਣ ਨੀ ਮੈਂ ਦੱਬਦਾ, ਹੁਣ ਮੈਂ ਤਾਂ ਤੰਦ ਵੱਡੇ ਦੇ ਦੱਬਦਾ ਨਹੀਂ ਨਾ।
ਹਾਂ,
ਮੀਤ ਰਹਿੰਦੀ ਆ ਰੱਬ ਦੇ ਪੈਂਤ ਪਾਉਣਾ।
ਪਰ ਮੈਨੂੰ ਪਤਾ ਹੁੰਦਾ ਵਾ ਤੇਰੀ ਸਿਰ ਦਾ।
ਹੈਲੋ ਤਾਂ ਮੀਤ।
ਹੈਲੋ, ਅਸੀਂ ਅਸੀਂ ਟ੍ਰੇਨ ਚ ਆਣ ਕੇ ਸਿਰ ਪੈਰ ਨਹਾ ਲਿਆ ਸੀ ਤੇ ਹੁਣ ਅਸੀਂ ਉਹਦਾ ਉਹਦਾ ਸੌਂ ਗਏ ਸੀ ਤੇ ਹੁਣ ਮੰਮਾ ਸਿਰ ਆਉਂਦੇ ਆ ਤੇ ਅਸੀਂ ਕੱਲ ਕੱਲ ਚਾਹ ਅਸੀਂ ਪੀ ਲਈ।
ਚਾਹ ਅਸੀਂ ਪੀਣੀ ਆ।
ਕੱਲ ਅਸੀਂ ਜਾਵਾਂਗੇ ਸਕੂਲ ਤੇ ਅੱਜ ਕਰਾਂਗੇ ਆਪਾਂ ਕੰਮ। ਫਤਿਹ ਨੇ ਤੇ ਰੱਖ ਤੇ ਟਰਾਲੀ ਲਿਆ ਵਾ।
ਆ
ਚਲ ਫਤਿਹ, ਬਸ ਕਰ ਦੇ ਫਤਿਹ।
ਆ ਮੰਮਾ ਵਾ, ਆ ਮੀਤ ਆ।
ਇੱਥੇ ਮੈਂ ਨਾ ਬੱਚਿਆਂ ਦੇ ਸਿਰ ਸੁਰ ਵਾਹ ਕੇ ਤੇ ਲੱਗ ਪਈ ਸੀ ਕਿ ਬੈਗ ਖਾਲੀ ਕਰਨ। ਬੈਗ ਮੈਂ ਖਾਲੀ ਕਰਾਂ ਤੇ ਬਾਕੀ ਧੋਣ ਵਾਲੇ ਕੱਪੜੇ ਸਾਰੇ ਕੱਢਾਂ, ਧੋਵਾਂ।
ਚਲੋ ਜੀ, ਆਪਾਂ ਆ ਗਏ। ਆਪਾਂ ਸੂਟ ਸੂਟ ਸਾਟ ਖਰੀਦਣ ਦੇ ਆ ਕਲੇਰ ਆਪਣੀ ਸਰੋਪੇ
ਅੱਜ ਨਾ ਸੰਗਰਾਂਦ ਵੀ ਆਈ, ਰਾਤੀ ਪੰਦਰਾਂ ਨੂੰ ਵਾਪਸ ਆਏ ਨਾ ਤੇ ਚੌਦਾਂ ਨੂੰ ਤੁਰੇ, ਪੰਦਰਾਂ ਨੂੰ ਆ ਗਏ ਤੇ ਰਾਤੀ ਕਾਫੀ ਲੇਟ ਹੋ ਗਏ ਤੇ ਮਤਲਬ ਕਿ ਦਸ ਸਾਨੂੰ ਮਤਲਬ ਸਾਢੇ ਦਸ, ਪੌਣੇ ਗਿਆਰਾਂ ਹੋ ਗਏ ਲੰਮੇ ਲੰਮੇ ਪੈਂਦੇ ਨੂੰ।
ਤੇ ਮਮਾ ਇੱਕ ਲੈ ਕੇ ਆਏ ਆ ਸੂਟ ਤੇ ਆ ਦੋ ਦੁਪੱਟੇ
ਵਾਲ ਵੂਲ ਧੋਤੇ ਬੱਚਿਆਂ ਦੇ ਆਪਣੇ ਤੇ ਫਿਰ ਕੱਪੜੇ ਕੁੱਪੜੇ ਤੇ ਚੱਲ ਹੁਣ ਮੈਂ ਸਵੇਰੇ ਧੋਵਾਂਗੇ।
ਤੇ ਬੈਗ ਮਮਾ ਖਾਲੀ ਕਰਨ ਦੇ ਆ।
ਤੇ ਰੋਟੀ ਲਾਗੋਂ ਦੀਦੀ ਨੇ ਦੇ ਦਿੱਤੀ, ਫੁਲਕੇ ਮਤਲਬ ਬਸ ਆਪਾਂ ਉਹ ਖਾ ਕੇ ਰੋਟੀ ਇੱਕ ਇੱਕ ਤੇ ਫੁਲਕਾ ਖਾਧਾ ਕਿਉਂਕਿ ਭੁੱਖ ਨਹੀਂ ਇੰਨੀ ਹੈਗੀ। ਰੋਟੀ ਲੇਟ ਜਦੋਂ ਬੇਟਾਈਮੀ ਜਿਹੀ ਰੋਟੀ ਹੋਵੇ ਦਿਲ ਨਹੀਂ ਕਰਦਾ। ਫਿਰ ਆਪਾਂ ਕੌਫੀ ਜਿਹੀ ਸਟਰੋਂਗ ਜਿਹੀ ਬਣਾ ਕੇ ਤੇ ਉਹ ਪੀ ਲਈ ਸਾਰਿਆਂ ਨੇ, ਚੌਵਾਂ ਜਾਣਿਆਂ ਨੇ, ਬੱਚਿਆਂ ਨੇ ਵੀ ਪੀਤੀ ਕਿਉਂਕਿ ਥੱਕ ਬੜਾ ਗਏ ਤੇ ਸਿਰ ਬੜਾ ਦੁਖਣ ਡਿਆ ਸੀਗਾ, ਇੱਕ ਗਰਮੀ ਬਹੁਤ ਜ਼ਿਆਦਾ ਸੀ। ਤੇ ਆਣ ਕੇ ਤੇ ਕੌਫੀ ਪੀ ਕੇ ਫਿਰ ਅਸੀਂ ਘੜੀ ਪੈ ਗਏ ਲੰਮੇ, ਸੌਂ ਗਏ।
ਸਿਰ ਵਾਹ ਤੇ
ਫਿਰ ਸਵੇਰੇ ਕਾਫੀ ਸਾਡੇ ਤੋਂ ਲੇਟ ਹੀ ਉੱਠਿਆ ਗਿਆ, ਉੱਠਿਆ ਨਹੀਂ ਗਿਆ ਸਵੇਰੇ। ਉਹ ਤਰ੍ਹਾਂ ਪਹਿਲਾਂ ਮੇਰਾ ਇਰਾਦਾ ਚੱਲ ਨਹਾ ਨੂਹ ਕੇ ਨਾ ਕਿ ਅੱਜ ਸੰਗਰਾਂਦ ਗੁਰਦੁਆਰਾ ਸਾਹਿਬ ਜਾਊਂ, ਪਰ ਮੇਰੇ ਤੋਂ ਉੱਠਿਆ ਨਹੀਂ ਗਿਆ, ਫਿਰ ਮੈਂ ਗਈ ਨਹੀਂ। ਅਤੇ ਬਸ ਫਿਰ ਮੈਂ ਹੁਣ ਬੱਚਿਆਂ ਦੇ ਸਿਰ ਸੁਰ ਵਾਹ ਕੇ ਹਟੀ ਹਾਂ। ਬਾਕੀ ਝਾੜੂ ਝੂੜੂ ਆਪਾਂ ਕੱਢ ਲਿਆ ਵਾ।
ਇੱਥੇ ਮਮਾ ਇੱਕ ਬੈਗ ਖਾਲੀ ਕਰਨ ਦੇ, ਇੱਕ ਬੈਗ ਹੋਰ ਆ।
ਬਾਕੀ ਸਾਫ਼ ਸਫਾਈ ਜਿਹੜੀ ਕਰਨ ਵਾਲੀ ਉਹ ਮੈਂ ਬਾਅਦ 'ਚੋਂ ਕਰੂੰਗੀ, ਮਤਲਬ ਕਿ ਲ ਜਾਲੇ ਜੂਲੇ ਚਾਦਰਾਂ ਚੂਦਰਾਂ ਝਾੜ ਕੇ ਵਿਛਾਉਣ ਵਾਲੀਆਂ ਮੈਂ ਫਿਰ ਕਰੂੰਗੀ।
ਆ ਬਲੂ ਜਿਹੇ ਲੈ ਕੇ ਆਏ ਮਮਾ।
ਅਤੇ ਬਸ ਇੱਥੇ ਮੈਂ ਹੁਣ ਕੱਪੜੇ ਕੱਢ ਕੇ ਬੈੱਡ 'ਚੋਂ, ਉਹ ਸੋਰੀ, ਬੈਗਾਂ 'ਚੋਂ ਤੇ ਰੱਖਦੀ ਹਾਂ ਥਾਂ ਥਾਈਂ। ਇਹ ਸਾਫ਼ ਸਫਾਈ ਜਿਹੜੀ ਕਰ ਲੈਂਦੇ। ਬਾਕੀ ਬੈਗ ਬੂਗ ਧੋਣ ਵਾਲੇ, ਕਿਉਂਕਿ ਟ੍ਰੇਨ 'ਚ ਨਾ ਗੰਦੀ ਜਿਹੀ ਮਤਲਬ ਕਿ ਬੈਗ ਫਿਰ ਧੋਣੇ ਹੀ ਪੈਣੇ, ਧੋ ਧੂ ਕੇ ਰੱਖਣੇ ਪੈਣੇ।
ਉਹ ਕੀ ਮਮਾ, ਕਾਲੇ ਲਿਫਾਫੇ 'ਚ ਕੀ ਭਲਾ?
ਇਹ ਕੱਪੜੇ ਸਾਰੇ ਸਾਡੇ ਧੁੱਬੇ ਆ, ਸਾਫ਼ ਆ ਕੱਪੜੇ ਸਾਫ਼, ਇਹਨਾਂ ਨੂੰ ਪ੍ਰੈਸ ਪ੍ਰੂਸ ਮਾਰ ਕੇ ਤੇ ਹੁਣ ਰੱਖ ਲਾਂਗੇ ਥਾਂ ਥਾਈਂ।
ਕਰੇ ਕੁੜੇ ਹੈ ਸਮਝ ਨਹੀਂ।
ਅਤੇ ਮਤਲਬ ਬੜਾ ਵਧੀਆ ਲੱਗਾ। ਸਾਡੇ ਬੱਚੇ ਤੇ ਰੋਂਦੇ ਆਏ, ਸੀਰਤ ਵੀ ਰੋਂਦੀ ਦਿੱਲੀ ਉਤਰੀ ਆ ਵਿਚਾਰੀ।
ਤੇ ਇੱਕ ਹੋਰ ਵੀ ਸਰੋਪਿਆਂ ਵਾਲਾ ਵਾ।
ਮਤਲਬ ਕਿ ਬੜਾ ਵਧੀਆ ਲੱਗਾ ਜਦੋਂ ਉੱਥੋਂ ਆਏ ਆ ਹਜ਼ੂਰ ਸਾਹਿਬ ਤੋਂ।
ਲਿਆਓ ਫਿਰ ਮੈਂ ਜਾਵਾਂ ਫਤਿਹ ਨਾਲ।
ਦਿਲ ਨਹੀਂ ਕਰਦਾ, ਬੱਚੇ ਵੀ ਕਹਿੰਦੇ ਮੰਮਾ ਦਿਲ ਨਹੀਂ ਕਰਦਾ ਜਾਣ ਨੂੰ, ਪਰ ਇੰਨਾ ਜ਼ਿਆਦਾ ਸਕੂਨ ਗੁਰੂ ਘਰੇ ਮਿਲਦਾ ਜਾ ਕੇ, ਬੜਾ ਵਧੀਆ ਲੱਗਦਾ। ਅਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ।
ਉਹ ਉਹ 'ਚ ਚੱਲ ਲਿਆ।
ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ।
ਬੈਗ ਹੋ ਗਿਆ ਵਾ ਆਪਣਾ ਖਾਲੀ।
ਹੁਣ ਤੁਹਾਨੂੰ ਮਤਲਬ ਹਜ਼ੂਰ ਸਾਹਿਬ ਦੀਆਂ ਵੀਡੀਓ ਸਾਰੀਆਂ ਫਿਨਿਸ਼ ਆ, ਲਾਸਟ ਵੀਡੀਓ ਹੋਏਗੀ।
ਬਸ ਥੋੜਾ ਜਿਹਾ
ਹੁਣ ਆਪਾਂ ਤੁਹਾਨੂੰ ਡੇਲੀ ਰੂਟੀਨ ਰੈਗੂਲਰ ਵਲੌਗ ਦੇ ਨਾਲ, ਡੇਲੀ ਵਲੌਗ ਦੇ ਨਾਲ ਮਿਲਾਂਗੇ ਕਿਸੇ ਨਵੇਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਇੱਕ ਬੈਗ ਹੋ ਗਿਆ ਆਪਣਾ ਖਾਲੀ।
ਤੇ ਇੱਧਰ ਆਪਾਂ ਕੱਪੜੇ ਵਗੈਰਾ ਕੱਢ ਲਏ ਆ, ਪ੍ਰਸ਼ਾਦ ਅਰਦਾਸਾਂ ਕਰਾਈਆਂ, ਪ੍ਰਸ਼ਾਦ ਪ੍ਰਸ਼ੂਦ ਵਾ ਤੇ ਇਹ ਆਪਾਂ ਹੁਣ ਰੱਖਦੇ ਹਾਂ, ਸਾਰਾ ਕੁਝ ਚੁੱਕਦੇ ਹਾਂ।
ਆ ਵਿਖਾਈ ਆ ਮੇਰੇ ਕਲਿੱਪ ਨਹੀਂ ਲਾਈ।
ਕੱਪੜੇ ਆਪਾਂ ਮਾੜੀ ਮਾੜੀ ਮਤਲਬ ਸ਼ਾਮ ਨੂੰ ਵੇਹਣੇ ਜਾਂ ਹੁਣ ਵੇਹਣੇ, ਇਹਨਾਂ ਨੂੰ ਪ੍ਰੈਸ ਮਾਰ ਕੇ ਤੇ ਅਲਮਾਰੀ ਦੇ ਵਿੱਚ ਰੱਖ ਦੂੰਗੀ।
ਹੁਣ ਮਮਾ ਦੂਜਾ ਬੈਗ ਕਰਨ ਲੱਗੇ ਖਾਲੀ।
ਤੇ ਉਸ ਤੋਂ ਬਾਅਦ ਮੈਂ ਦੂਜਾ ਬੈਗ ਜਿਹੜਾ ਖਾਲੀ ਕਰ ਲਾਂ ਕੱਪੜੇ। ਮੁੜ ਕੇ ਮੇਰਾ ਇਰਾਦਾ ਚੱਲ ਮੈਂ ਮਸ਼ੀਨ 'ਚ ਪਾ ਲੈਂਦੀ ਹਾਂ।
ਬਸ ਦੂਜਾ ਬੈਗ
ਬੈਗ ਖਾਲੀ ਕਰਕੇ ਹੁਣ ਮੈਂ ਕੱਪੜੇ ਵੇਹਣੀ ਆ, ਜੇ ਮਸ਼ੀਨ 'ਚ ਪਾ ਕੇ ਤੇ ਕੱਪੜੇ ਜਿਹੜੇ ਆਪਾਂ ਧੋ ਲੈਂਦੇ ਹਾਂ, ਧੋਣ ਵਾਲੇ ਆ।
ਬੈਗ ਖਾਲੀ ਕਰਨ ਲੱਗੇ ਮਮਾ ਦੂਜਾ।
ਕਾਫੀ ਕੱਪੜੇ ਹੋਏ ਪਏ ਧੋਣ ਵਾਲੇ, ਮਤਲਬ ਕੁਝ ਇਹਦੇ ਪਾਪਾ ਦੇ ਹੀ, ਕੁਝ ਸਾਡੇ ਆਣ ਕੇ ਲਾਏ ਰਾਤੀ, ਕੁਝ ਅਸੀਂ ਮਤਲਬ ਬੈਗ ਬੂਗ ਖਾਲੀ ਕਰਕੇ ਹੁਣ ਬੈਗ ਹੀਗੇ, ਬੈਗ ਹੀ ਬੜੇ ਹੋ ਗਏ।
ਤੇ ਵਧੀਆ ਕਾਫੀ। ਉਹ ਆਪਾਂ ਤੇ ਗੁਰਦੁਆਰੇ ਨਹੀਂ ਗਏ, ਉਹ ਅਸੀਂ ਮੰਦਿਰ ਵੀ ਗਏ ਆ।
ਦੋ ਮੈਂ ਘਰੋਂ ਖੜੇ ਸੀਗੇ ਬੈਗ ਅਤੇ ਇੱਕ ਉੱਥੋਂ ਲਿਆ, ਇੱਕ ਮਤਲਬ ਕਿ ਬੱਚਿਆਂ ਦੇ ਬਿਸਕਿਟ ਭੁਜੀਆ ਸੀ ਜਿਹ 'ਚ ਅਤੇ ਚਣੇ ਚੁਣੇ ਸੀ, ਪਾਣੀ ਦੀਆਂ ਬੋਟਲਾਂ ਸੀ ਦੋ ਸੀ, ਇੱਕ ਉੱਥੋਂ ਛੇ ਬੈਗ ਹੋ ਗਏ ਸੀ, ਪੰਜ ਮੇਰੇ ਕੋਲ, ਇੱਕ ਪਰਸ, ਪੰਜ ਛੇ ਬੈਗ ਹੋ ਗਏ ਸੀ ਮਤਲਬ ਆਉਂਦੇ ਆ ਅਤੇ ਬੈਗ ਦਾ ਉਹਦਾ ਕਰਕੇ।
ਜਿਹੜਾ ਘੁੰਮ ਗਿਆ ਸੀ ਸਾਰਾ ਘੁੰਮ ਗਿਆ। ਅੱਛਾ, ਮੀਂਹ ਵਾਲੇ ਗੁਰਦੁਆਰੇ ਨਹੀਂ, ਇਹ ਸਾਰਾ ਮੰਦਿਰ ਘੁੰਮ ਗਿਆ ਸੀ। ਇੱਕ ਬਾਬਾ ਜੀ ਇੱਥੇ ਤਪੱਸਿਆ ਕਰਨ, ਜਿਹੜਾ ਬਾਬਾ ਜੀ ਬਾਹਰ ਬਹਿ ਕੇ
ਚਲੋ ਬਾਕੀ ਆਪਾਂ ਬਿਆਸੋਂ ਚੜ੍ਹੇ, ਬਿਆਸ ਆਣ ਉਤਰੇ ਹਾਂ। ਅਤੇ ਚਲੋ ਜੀ ਠੀਕ ਵਾ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ।
ਤਪੱਸਿਆ ਕਰਨ ਲੱਗ ਪਿਆ, ਉਹਨਾਂ ਵੱਲ ਹੋ ਗਿਆ।
ਓਕੇ ਜੀ, ਬਾਏ।
ਆਪਣਾ ਦੂਜਾ ਬੈਗ ਵੀ ਹੋ ਗਿਆ ਖਾਲੀ। ਇੰਨੇ ਕੱਪੜੇ ਆਪਾਂ ਖੜੇ ਸੀ। ਬਾਏ।